ਹਾਈ ਸਾਰੇ ਭੈਣ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਅੱਜ ਦੇ ਵਲੋਗ ਵਿੱਚ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਗੁਰਦੁਆਰਾ ਤੂਤ ਸਾਹਿਬ। ਹਾਂਜੀ, ਸਾਡੇ ਨਾ ਮਤਲਬ ਲਾਗੇ ਹੀ ਗੁਰਦੁਆਰਾ ਹੈਗਾ ਵਾ। ਛੇ ਛੇਵੀਂ ਪਾਤਸ਼ਾਹੀ, ਪੰਜਵੀਂ ਪਾਤਸ਼ਾਹੀ ਸ਼੍ਰੀ ਗੁਰੂ ਅਰਜਨ ਦੇਵ ਜੀ, ਛੇਵੀਂ ਪਾਤਸ਼ਾਹੀ ਸ਼੍ਰੀ ਗੁਰੂ ਹਰ ਹਰਗੋਬਿੰਦ ਸਾਹਿਬ ਜੀ ਤੇ ਬਾਬਾ ਬੁੱਢਾ ਸਾਹਿਬ ਜੀ ਤੇ ਭਾਈ ਮੰਝ ਜੀ ਦਾ ਗੁਰਦੁਆਰਾ ਵਾ ਤੇ ਮਤਲਬ ਪ੍ਰਸਿੱਧ ਗੁਰਦੁਆਰਾ ਵਾ। ਤੇ ਇੱਥੇ ਨਾ ਹਰ ਸਾਲ ਮਤਲਬ ਮੇਲਾ ਲੱਗਦਾ ਵਾ ਤੇ ਐਤਕੀ ਨਾ ਹੜ੍ਹਾਂ ਦੇ ਕਰਕੇ ਮੇਲਾ ਨਹੀਂ ਲੱਗਦਾ ਪਿਆ ਤੇ ਵੈਸੇ ਹੀ ਥੋ ਜਿੱਦਾਂ ਵੀ ਥੋੜ੍ਹਾ ਬਹੁਤਾ ਪ੍ਰੋਗਰਾਮ ਬਾਬਾ ਜੀ ਕਰਵਾਉਂਦੇ ਪਏ ਆ, ਜਿਹੜੇ ਪ੍ਰਧਾਨ ਹੈਗੇ ਉੱਥੇ ਦੇ, ਤੇ ਉੱਥੇ ਪ੍ਰੋਗਰਾਮ ਹੈਗਾ ਵਾ ਤੇ ਅਸੀਂ ਚੱਲੇ ਹਾਂ ਅੱਜ ਦਰਸ਼ਨ ਕਰਨ ਤੇ ਨਾਲ ਮੇਰੇ ਬੱਚੇ। ਤੇ ਮੈਂ ਕਿਹਾ ਚਲੋ ਆਪਣੇ ਗਾਇਸ ਨੂੰ ਵੀ ਵਿਖਾਉਂਦੇ ਹਾਂ ਤੇ ਦਰਸ਼ਨ ਕਰਾਉਂਦੇ ਹਾਂ। ਤੇ ਤੁਸੀਂ ਸਾਡਾ ਵਲੋਗ ਪੂਰਾ ਦੇਖਿਓ ਤੇ ਗੁਰਦੁਆਰਾ ਤੂਤ ਸਾਹਿਬ ਦੇ ਦਰਸ਼ਨ ਕਰਿਓ। ਓਕੇ ਗਾਇਸ, ਮਿਲਦੇ ਆ ਗੁਰਦੁਆਰਾ ਸਾਹਿਬ ਜਾ ਕੇ। ਇੱਦਾਂ ਹੀ ਵਲੋਗ ਪੂਰਾ ਦੇਖਿਓ ਤੇ ਫੁੱਲ ਵਾਚ ਕਰਿਓ ਤੇ ਲਾਈਕ ਐਂਡ ਸਬਸਕ੍ਰਾਈਬ ਕਰਿਓ। ਤੇ ਹਾਂਜੀ ਗਾਇਸ, ਮਿਲਦੇ ਆ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ ਤੇ ਦਰਸ਼ਨ ਕਰਵਾਉਂਦੇ ਆ ਗੁਰਦੁਆਰਾ ਸਾਹਿਬ ਦੇ।
ਹੱਥ ਜੋੜ ਚਰਨਾਂ 'ਚ ਸੱਚ ਬੋਲਦਾ, ਹੱਥ ਲੱਤ ਜੁੜਾ ਸੱਚ ਬੋਲਦਾ, ਹੱਥ ਲੱਤ ਜੁੜਾ ਸੱਚ ਬੋਲਦਾ। ਖੋਲਾਂ ਮੈਂ ਪਖੰਡੀਆਂ ਦੇ ਬਾਜ ਬਾਦਸ਼ਾਹ, ਖੋਲਾਂ ਮੈਂ ਪਖੰਡੀਆਂ ਦੇ ਬਾਜ ਬਾਦਸ਼ਾਹ, ਰੱਖਿਓ ਨਿਮਾਣਿਆਂ ਦੀ ਲਾਜ ਬਾਦਸ਼ਾਹ, ਰੱਖਿਓ ਨਿਮਾਣਿਆਂ ਦੀ ਲਾਜ ਬਾਦਸ਼ਾਹ, ਰੱਖਿਓ।
ਬੀਬੀ ਭਾਨੀ ਜੀ ਨੂੰ ਅਵਤਾਰ ਧਾਰਨ ਕੀਤਾ ਹੈ। ਗੁਰੂ ਪਿਆਰੀ ਸਾਧ ਸੰਗਤ ਜੀ, ਘਰ ਆਏ ਪਤੀ ਨੇ ਕਾਰਨ ਪੁੱਛਿਆ, ਅੱਗੋਂ ਦਿਲ ਦੇ ਲਫ਼ਜ਼ ਗੁੱਸੇ ਵਿੱਚ ਕਰ
ਬੜੇ ਪਏ ਦਸਾਲੇ ਵੇਖ ਕੇ ਅਰਜਨ ਖੋ ਕੇ ਸਾਡੇ ਹੱਕ ਨੂੰ,
ਅਰਜਨ ਖੋ ਕੇ ਸਾਡੇ ਹੱਕ ਨੂੰ, ਪਿਸਤਲ। ਸਾਧ ਸੰਗਤ ਜੀ, ਸਮਾਂ ਸਮਾਪਤ ਹੈ, ਇੰਨੀਆਂ ਕੀ ਹਾਜ਼ਰੀਆਂ ਪ੍ਰਵਾਨ ਕਰਨੀਆਂ। ਅਗਲਾ ਸਮਾਂ ਜੋ ਸਕੱਤਰ ਸਾਹਿਬ ਜੀ ਦੱਸ ਰਹੇ ਨੇ, ਬੜੇ ਪ੍ਰੇਮ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਭਾਈ ਸਾਹਿਬ ਭਾਈ ਜਗਜੀਤ ਸਿੰਘ ਜੀ ਕੰਦੋਵਾਲੀਆ ਤੇ ਉਹਨਾਂ ਦੇ ਬੀਬੀਆਂ ਦਾ ਜਥਾ। ਹੁਣ ਮੈਂ ਬੇਨਤੀ ਕਰ
ਵਾਹਿਗੁਰੂ ਜੀ, ਗੁਰੂ ਦਾ ਘਰ ਦਾ ਲੰਗਰ, ਸੰਗਤ ਲੰਗਰ ਛਕਣ ਦੀ ਹੈ। ਵਾਹਿਗੁਰੂ ਜੀ, ਸੰਗਤ ਲੰਗਰ ਛਕਣ ਦੀ ਹੈ ਗੁਰੂ ਘਰ ਬੈਠ ਕੇ। ਦੀ ਸੇਵਾ ਕਰਨ ਦੀ ਸੰਗਤ ਦੀ ਸੇਵਾ ਹੋ ਰਹੀ ਹੈ, ਸੰਗਤ ਸੇਵਾ ਕਰ ਰਹੀ ਹੈ ਲੰਗਰ ਦੀ। ਬੀਬੀਆਂ ਲੰਗਰ ਪਕਾਉਂਦੀਆਂ ਨੇ।
ਜਗਤੈ ਧਰਮ ਦੀ ਸੋਤਾ ਹੋਏ ਨੇ ਕਰਮ ਦੀ, ਆਏ ਚੱਲ ਤੇਰੀ ਸ਼ਰਨੇ ਅਜਾ ਕਰੋ ਜਾਣੇ ਲੋਕਾਂ ਦੀ ਦੁਨੀਆ ਤੇ ਬਹਾਰ ਦੀ ਮੇਲਾ ਰਿਆ ਸਾਈਆਂ। ਹੋਵੇ ਜਗਤੈ ਧਰਮ ਦੀ ਸੌਦਾ ਹੋਏ ਨੇ ਕਰਮ ਦੀ, ਆਏ ਚੱਲ ਤੇਰੀ ਸ਼ਰਨੇ। ਬਾਣੀ ਤੇ ਚੱਲਣ ਚੱਲਨੇ ਹੋਰ ਨਾ ਕਿਸੇ ਦੀ ਸਾਬਾ ਕਾਣ ਦੀ ਚਰਨਾਂ ਨਾਲ ਲੱਗੀਆਂ। ਟੁੱਟ ਨਾ ਪ੍ਰੀਤਮਾ, ਟੁੱਟ ਨਾ ਪ੍ਰੀਤਮਾ, ਜਾਣ ਦੀ ਚਰਨਾਂ ਨਾਲ।